ਹਾਂਜੀ ਸਰ, ਜਿਹੜਾ ਅੱਜ ਸਤਲੁਜ ਦਰਿਆ ਦੇ ਬੰਨਾਂ ਦਾ ਦੌਰਾ ਕੀਤਾ ਗਿਆ, ਕੀ ਸਾਰਾ ਮਸਲਾ?
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਤੁੱਸੀ ਬੰਨ ਸਤਲੁਜ ਦਰਿਆ ਦਾ ਜਿਹੜਾ ਸੀ, ਅਸੀਂ ਅੱਜ ਸਵੇਰ ਦੇ ਜਿਹੜੇ ਹੈਗੇ ਆ ਉਹ ਜਿੱਥੇ ਜਿੱਥੇ ਸਾਨੂੰ ਕਰੇਕੇ ਜਾਂ ਜਿੱਥੇ ਜਿੱਥੇ ਕੋਈ ਸਾਨੂੰ ਲੱਗਦਾ ਸੀ, ਮਹਿਸੂਸ ਹੋਇਆ ਸੀ, ਉਹਨਾਂ ਦਾ ਅਸੀਂ ਨਿਰੀਖਣ ਕੀਤਾ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆ ਅਸੀਂ ਜਿੱਥੇ ਤੁਹਾਨੂੰ ਦੱਸਦੇ ਜਿੱਥੇ ਖੜੇ ਆ, ਅਠਾਈ ਸੌ ਸਤਾਈ ਇਹ ਬੁਰਜੀ ਨੰਬਰ ਹੈਗੀ ਆ, ਇਹਦੇ ਲਈ ਵੀ ਆ ਤੁਸੀਂ ਦੇਖਦੇ ਆ ਵੀ ਇੱਥੋਂ ਵੀ ਜਿਹੜਾ ਹੈਗਾ ਆ ਅਸੀਂ ਸੰਤੁਸ਼ਟ ਆ ਕਿ ਕੰਮ ਜਿਹੜਾ ਹੈਗਾ ਆ ਠੀਕ ਆ, ਔਰ ਫੇਰ ਵੀ ਪੁਖਤਾ ਇੰਤਜ਼ਾਮ ਕਰਨ ਦੇ ਲਈ ਅਸੀਂ ਜਿਹੜਾ ਹੈਗਾ ਤਤਪਰ ਆ। ਦੂਜੇ ਨੰਬਰ ਤੇ ਜਿਹੜਾ ਹੈਗਾ ਅਸੀਂ ਸ਼ਨੀ ਮੰਦਿਰ ਗਏ ਆ, ਉਹ ਪਾਣੀ ਦੇ ਨਾਲ ਭਰਿਆ ਸੀਗਾ, ਉੱਥੇ ਵੀ ਅਸੀਂ ਤੁਰੰਤ ਜਿਹੜੀ ਹੈਗੀ ਆ ਉੱਥੇ ਮੋਟਰਾਂ ਵਗੈਰਾ ਦਾ ਪ੍ਰਬੰਧ ਕਰਕੇ ਪਾਣੀ ਦਾ ਨਿਕਾਸੀ ਸਿਸਟਮ ਜਿਹੜਾ ਹੈਗਾ ਉਹ ਕਰਵਾ ਦਿੱਤਾ ਹੈਗਾ। ਅੱਗੇ ਜਿਹੜਾ ਸੀਗਾ ਪੀਏਪੀ ਪੰਜਾਬ ਪੁਲਿਸ ਅਕੈਡਮੀ ਦੀ ਜਿਹੜਾ ਹੈਗਾ ਉਹਦਾ ਵੀ ਮੁਆਇਨਾ ਕੀਤਾ ਤਾਂ ਉੱਥੇ ਵੀ ਜਿਹੜਾ ਹੈਗਾ ਆ ਪਾਣੀ ਜਿਹੜਾ ਹੈਗਾ ਆ ਕੋਈ ਖਤਰੇ ਵਾਲੀ ਗੱਲ ਨਹੀਂ। ਸ਼ੋਲਾ ਬਾਜ਼ਾਰ ਜਿਹੜਾ ਬਹੁਤ ਹੀ ਮੇਜਰ ਪੁਆਇੰਟ ਜਿਹੜਾ ਹੈਗਾ ਉੱਥੇ ਵੀ ਅਸੀਂ ਜਾ ਕੇ ਦੇਖਿਆ, ਕੋਈ ਖਤਰੇ ਵਾਲੀ ਗੱਲ ਨਹੀਂ ਗੀ। ਇਸੇ ਤਰ੍ਹਾਂ ਤੁਆਰੀ ਅਸੀਂ ਲਸਾੜੇ ਦੇਖਿਆ। ਕੁੱਲ ਮਿਲਾ ਕੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਮੈਂ ਸਾਰੇ ਫਿਲੌਰ ਦੇ ਨਿਵਾਸੀਆਂ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਵੀ ਕਿਤੇ ਵੀ ਕੋਈ ਜਿਹੜੀ ਹੈ ਹੜ੍ਹ ਵਾਲੀ ਪਰਿਸਥਿਤੀ ਨਹੀਂ, ਪਰੰਤੂ ਆਪਾਂ ਨੂੰ ਚੌਕਸ ਰਹਿਣ ਦੀ ਲੋੜ ਆ ਤਾਂ ਕਿ ਆਪਾਂ ਆਪਣੇ ਜਿਹੜੇ ਹੈਗੇ ਆ ਇਸ ਦਰਿਆ ਦੀ ਆਪਾਂ ਰਾਖੀ ਕਰੀਏ। ਹਮੇਸ਼ਾ ਹੀ ਮੈਂ ਸੇਵਾਦਾਰ ਬਣ ਕੇ ਤੁਹਾਡਾ ਹਮੇਸ਼ਾ ਹੀ ਤਤਪਰ ਆ। ਪ੍ਰਸ਼ਾਸਨ, ਚਾਹੇ ਉਹ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਆ, ਚਾਹੇ ਉਹ ਰੈਵਨਿਊ ਦਾ ਪ੍ਰਸ਼ਾਸਨ ਆ, ਚਾਹੇ ਡਰੇਨ ਵਿਭਾਗ ਦਾ, ਸਾਰੇ ਜਿਹੜੇ ਹੈਗੇ ਅਸੀਂ ਪੱਬਾਂ ਪਾ ਲਿਆ। ਸੋ ਤੁਹਾਨੂੰ ਵਿਸ਼ਵਾਸ ਦਿਵਾਉਂਦੇ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਦੁੱਖ ਦੀ ਘੜੀ ਦੇ ਵਿੱਚ, ਸੰਕਟ ਦੀ ਘੜੀ ਦੇ ਵਿੱਚ ਹਮੇਸ਼ਾ ਅਸੀਂ ਤੁਹਾਡੇ ਨਾਲ ਆ। ਪਰਮਾਤਮਾ ਮਿਹਰ ਕਰੇ, ਹੁਣ ਜਿਹੜੀ ਧੁੱਪ ਨਿਕਲ ਆਈ ਆ, ਇਸੇ ਤਰ੍ਹਾਂ ਜਿਹੜਾ ਅੱਜ ਤੋਂ ਬਾਅਦ ਜਿਹੜਾ ਰੂਪ ਬਦਲਣਾ ਸ਼ੁਰੂ ਹੋਵੇ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਲਾਸਟ ਸਵਾਲ ਆ ਕਿ ਜਿਹੜਾ ਗਰੀਬ ਪਰਿਵਾਰਾਂ ਦੇ ਜਿਹੜੇ ਛੱਤਾਂ ਡਿੱਗੀਆਂ ਆ ਜਾਂ ਮਕਾਨ ਡਿੱਗੇ ਆ, ਉਹਨਾਂ ਦੇ ਲਈ ਸਰਕਾਰ ਨੇ ਕੀ ਫੈਸਲਾ ਲਿਆ?
ਦੇਖੋ, ਜਿਨ੍ਹਾਂ ਦੇ ਕੋਈ ਛੱਤਾਂ ਡਿੱਗ ਪਈਆਂ ਜਾਂ ਕੱਚੇ ਮਕਾਨ ਡਿੱਗ ਪਏ ਆ, ਉਹਨਾਂ ਦਾ ਜਿਹੜਾ ਹੈ ਸਰਵੇ ਹੋ ਰਿਹਾ ਹੈਗਾ, ਪਟਵਾਰੀ ਕਰ ਰਹੇ ਆ, ਉਹ ਰਿਪੋਰਟ ਕਰਨਗੇ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਨਾਲ ਸਰਪੰਚ ਪੰਚ ਨੂੰ ਖੜੇ ਕਰਕੇ ਤਾਂ ਉਹਨਾਂ ਦੀ ਜਦੋਂ ਰਿਪੋਰਟ ਆ ਗਈ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਦੇਵਾਂਗੇ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਹੜ੍ਹਾਂ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਵਰਤਿਆ ਹੈਗਾ। ਹਲਕਾ ਵਿਧਾਨ ਸਭਾ ਫਿਲੌਰ ਨੂੰ ਵੀ ਡੀਸੀ ਸਾਹਿਬ ਨੇ ਕਹਿ ਦਿੱਤਾ ਵੀ ਇੰਨੇ ਜਿਹੜੇ ਹੈਗੇ ਆ ਫੰਡ ਜਿਹੜੇ ਹੈਗੇ ਆ, ਕਿਸੇ ਦੇ ਘਰ ਗਿਰ ਗਏ ਜਾਂ ਕੋਈ ਕਰੈਕੇਜ ਹੋਈ ਆ, ਉਹਨਾਂ ਦੇ ਫੰਡ ਜਿਹੜੇ ਹੈਗੇ ਆ ਅਵੇਲੇਬਲ ਕਰਵਾਤੇ ਆ, ਉਹ ਬਹੁਤ ਜਲਦੀ ਜਿਹੜੇ ਹੈਗੇ ਆ ਉਹਨਾਂ ਦਾ ਮੁਆਇਨਾ ਕਰਕੇ ਦਿੱਤੇ ਜਾਣਗੇ ਤੇ ਨਾਲ ਦੀ ਨਾਲ ਕਿਸਾਨਾਂ ਦੀਆਂ ਗਿਰਦਾਵਰੀਆਂ ਵੀ ਹੋਣਗੀਆਂ। ਧੰਨਵਾਦ।
ਕੀ ਨਾਮ ਹੈ ਤੁਹਾਡਾ?
ਉਮਰਜੀਤ ਸਿੰਘ ਜੀ।
ਭਾਜੀ, ਅੱਜ ਪ੍ਰਿੰਸੀਪਲ ਸਾਹਿਬ ਵੱਲੋਂ ਦੌਰਾ ਕੀਤਾ ਗਿਆ, ਕੀ ਸਾਰਾ ਮਸਲਾ, ਕੀ ਭਰੋਸਾ?
ਪ੍ਰਿੰਸੀਪਲ ਸਾਹਿਬ ਆਏ ਸੀਗੇ ਕਿ ਸਾਨੂੰ ਜੇਸੀਬੀ ਦਿਓ ਜੀ।
ਹਾਂਜੀ।
ਤੇ ਇੱਕ ਉਹਨਾਂ ਨੂੰ ਕਿਹਾ ਕਿ ਟੀਮ ਭੇਜੋ ਕਿ ਜਿਹੜਾ ਉਹਨੂੰ ਕਰੇਟ ਬੰਨਣੇ ਆਉਂਦੇ ਆ ਜੀ। ਤੇ ਫਿਰ ਐਸ ਡੀ ਮੈਡਮ ਨਾਲ ਗੱਲ ਕੀਤੀ ਆ, ਵਾਟਰ ਸਪਲਾਈ ਵਾਲੇ ਨੂੰ ਕਹਿੰਦੇ ਸ਼ਾਮ ਤੇ ਜਾਂ ਸਵੇਰ ਤੇ ਕਹਿੰਦੇ ਆ ਕੇ ਜਿਹੜੇ ਉਹ ਬੋਰੇ ਭਰੇ ਪਏ ਆ, ਉਹ ਕਰੇਟ ਬਣਾ ਕੇ ਬੁਰਜੀਆਂ ਤੇ ਲਾਈ ਜਾਣ ਜੀ।
Thank you sir.
ਹਾਂਜੀ, thank.